ਗੁਰੂ ਗੋਬਿੰਦ ਸਿੰਘ ਜੀ ਵੱਲੋਂ ਰਾਏ ਕਲ੍ਹਾ ਨੂੰ ਬਖਸ਼ੇ ਗਏ ਗੰਗਾ ਸਾਗਰ ਦੀ ਆਕ੍ਰਿਤੀ ਗੁਰਦੁਆਰਾ ਟਾਹਲੀਆਣਾ ਸਾਹਿਬ ਵਿਖੇ ਸੁਸ਼ੋਭਿਤ ਹੋ ਰਹੀ ਹੈ। ਸੰਗਤ ਜੀ, ਕਰੋ ਦਰਸ਼ਨ ਅਤੇ ਨਿਹਾਲ ਹੋਵੋ। ਇਹ ਅਸਲੀ ਗੰਗਾ ਸਾਗਰ ਰਾਏ ਕੱਲੇ ਦੇ ਵੰਸ਼ਜਾਂ ਕੋਲ ਅੱਜ ਹੈ, ਜੋ ਅੱਜ ਕੱਲ੍ਹ ਕੈਨੇਡਾ ਵਿੱਚ ਰਹਿ ਰਹੇ ਹਨ। ਉਹ ਸਮੇਂ ਆਉਣ ਤੇ ਸਿੱਖ ਸੰਗਤਾਂ ਨੂੰ ਇਸ ਗੰਗਾ ਸਾਗਰ ਦੇ ਦਰਸ਼ਨ ਵੀ ਕਰਵਾਉਂਦੇ ਰਹਿੰਦੇ ਹਨ। ਕਰੋ ਦਰਸ਼ਨ ਸੰਗਤ ਜੀ ਗੰਗਾ ਸਾਗਰ ਦੇ, ਜਿਸ ਦੀ ਬਖਸ਼ਿਸ਼ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਰਾਏ ਕਲ੍ਹਾ ਨੂੰ ਕੀਤੀ ਸੀ।